ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਆਖਰਕਾਰ ਪਰਮਪਾਲ ਕੌਰ ਸਿੱਧੂ ਉਰਫ ਪਰਮਪਾਲ ਕੌਰ ਮਲੂਕਾ ਨੇ ਅੱਜ ਜਿਹੜਾ ਭਾਜਪਾ ਅਫੀਸ਼ੀਅਲੀ ਜੁਆਇਨ ਕਰ ਲਈ। ਇਹਨਾਂ ਦੇ ਨਾਲ ਇਹਨਾਂ ਦੇ ਹਸਬੈਂਡ ਗੁਰਪ੍ਰੀਤ ਸਿੰਘ ਮਲੂਕਾ ਵੀ ਸ਼ਾਮਲ ਸੀਗੇ, ਉਹਨਾਂ ਨੇ ਵੀ ਜਿਹੜਾ ਭਾਜਪਾ ਜੁਆਇਨ ਕਰ ਲਈ। ਪਰਮਪਾਲ ਕੌਰ ਸਿੱਧੂ Punjab ਕਾਡਰ ਦੇ ਆਈਏਐਸ ਆਫੀਸਰ ਸੀਗੇ। ਬਤੌਰ B D P O, Block Development and Panchayat Officer, ਇਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਸੀਗਾ। ਉਹ ਤੋਂ ਬਾਅਦ ਪ੍ਰਮੋਸ਼ਨਸ ਇਹਨਾਂ ਨੂੰ ਮਿਲਦੀਆਂ ਰਹੀਆਂ ਤੇ ਆਖਰਕਾਰ ਇਹ ਜਿਹੜੇ ਆਈਏਐਸ ਤੱਕ ਪਹੁੰਚੇ। ਹੁਣ ਇਹਨਾਂ ਨੇ ਆਪਣਾ ਅਸਤੀਫਾ ਲੰਘੀ ਮਾਰਚ ਨੂੰ ਕੇਂਦਰ ਨੂੰ ਭੇਜ ਦਿੱਤਾ ਸੀ। ਪਹਿਲਾਂ Punjab ਸਰਕਾਰ ਨੂੰ ਭੇਜਿਆ। ਜਦੋਂ Punjab ਸਰਕਾਰ ਨੇ ਇਹ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਕੀਤਾ ਸੀਗਾ, ਤਾਂ ਫਿਰ ਇਹਨਾਂ ਨੇ ਸਿਫਾਰਿਸ਼ ਕੀਤੀ ਕੇਂਦਰ ਨੂੰ, ਕੇਂਦਰੀ ਗ੍ਰਹਿ ਮੰਤਰਾਲੇ ਤੱਕ ਇਹਨਾਂ ਨੇ ਪਹੁੰਚ ਕੀਤੀ ਵੀ Punjab ਸਰਕਾਰ ਨੂੰ ਕਹੋ ਸਾਡਾ ਅਸਤੀਫਾ ਮਨਜ਼ੂਰ ਕਰ ਲੈਣ, ਕਿਉਂਕਿ ਅਸੀਂ ਤਾਂ ਭਾਜਪਾ ਜੁਆਇਨ ਕਰਨੀ ਹੈ ਤੇ ਬਾਅਦ ਚੋਂ ਇਲੈਕਸ਼ਨਸ ਵੀ ਲੜਨੇ ਆ। ਜਦੋਂ ਇਹ ਆਪਣੀ ਤਕਰੀਰ ਕਰ ਰਹੇ ਸੀਗੇ, ਜਦੋਂ ਇਹਨਾਂ ਨੇ ਭਾਜਪਾ ਅੱਜ ਅਫੀਸ਼ੀਅਲੀ ਜੁਆਇਨ ਕਰ ਲਈ, ਤਾਂ ਇਹਨਾਂ ਨੇ ਕਿਹਾ ਕਿ ਭਾਜਪਾ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਕੋਈ ਅਜਿਹੀ ਪਾਰਟੀ ਨਹੀਂ ਹੈਗੀ ਜਿਹੜੀ ਭਾਰਤ ਨੂੰ ਅੱਗੇ ਲੈ ਕੇ ਜਾ ਸਕੇ। ਔਰ ਨਾਲ ਦੀ ਨਾਲ ਇਹਨਾਂ ਨੇ ਵੀ ਉਹੀ ਜ਼ਿਕਰ ਕੀਤਾ ਜੋ ਪ੍ਰਧਾਨ ਮੰਤਰੀ ਨਰਿੰਦਰ MODI ਕਰਦੇ ਆ, ਜਾਂ ਆਪਾਂ ਕਹਿ ਲਈਏ ਇਹਨਾਂ ਦਾ ਐਡ ਡਿਪਾਰਟਮੈਂਟ ਜਾਂ ਇਹਨਾਂ ਦਾ ਪੀਆਰ ਡਿਪਾਰਟਮੈਂਟ ਕਰਦਾ। ਇਹ ਜ਼ਿਕਰ ਕਰਦੇ ਆ ਵੀਹ ਸੌ ਸੰਤਾਲੀ ਦਾ ਕਿ ਵੀਹ ਸੌ ਸੰਤਾਲੀ ਤੱਕ ਅਸੀਂ ਭਾਰਤ ਨੂੰ ਇੱਕ ਫੁੱਲ ਫਲੈਜਡ ਡਿਵੈਲਪ ਕੰਟਰੀ ਜਿਹੜਾ ਉਹ ਬਣਾ ਦੇਣਾ। ਹੁਣ ਪਰਮਪਾਲ ਕੌਰ ਸਿੱਧੂ ਜਿਹੜੇ ਸਾਬਕਾ ਆਈਏਐਸ ਆਫੀਸਰ ਨੇ, ਉਹ ਇਹ ਕਹਿ ਰਹੇ ਆ ਕਿ ਭਾਜਪਾ ਤੋਂ ਇਲਾਵਾ ਭਾਰਤ ਦੇ ਵਿੱਚ ਕੋਈ ਪਾਰਟੀ ਹੈ ਨਹੀਂ ਜਿਹੜੀ ਭਾਰਤ ਨੂੰ ਅੱਗੇ ਲਿਜਾ ਸਕੇ। ਪਰ ਜਿਸ ਵਕਤ ਇਹ ਬੀਡੀਪੀਓ ਹੁੰਦੇ ਸੀਗੇ, ਜਦੋਂ ਇਹਨਾਂ ਨੇ ਬਤੌਰ ਬੀਡੀਪੀਓ ਇਹ ਸਰਵਿਸਿਜ਼ ਜੁਆਇਨ ਕੀਤੀਆਂ ਸੀਗੀਆਂ, ਉਸ ਵਕਤ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਨਾਲ ਭਾਜਪਾ ਹੁੰਦੀ ਸੀਗੀ। ਇਹਨਾਂ ਨੂੰ ਜਿਹੜੀਆਂ ਪ੍ਰਮੋਸ਼ਨਸ ਮਿਲੀਆਂ ਜਾਂ ਇਹਨਾਂ ਨੇ ਜਿਹੜੀਆਂ ਤਰੱਕੀਆਂ ਹਾਸਲ ਕੀਤੀਆਂ, ਉਹ ਤਾਂ ਇਹਨਾਂ ਨੇ ਹਾਸਲ ਕੀਤੀਆਂ ਉਸ ਵਕਤ ਜਦੋਂ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਹੁੰਦੀ ਸੀਗੀ। ਖੈਰ, ਕਿਉਂਕਿ ਜਦੋਂ ਬੰਦਾ ਸਿਆਸਤ ਦੇ ਵਿੱਚ ਜਾਂਦਾ, ਕਿਸੇ ਨਵੀਂ ਪਾਰਟੀ ਨੂੰ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਦੋਂ ਜੁਆਇਨ ਕਰਦਾ, ਤੇ ਫਿਰ ਉਹਦੀਆਂ ਤਾਰੀਫਾਂ ਕਰਨੀਆਂ ਸੁਭਾਵਕ ਹੀ ਹੁੰਦੀਆਂ ਨੇ। ਇਸੇ ਚੱਲਦਿਆਂ ਪਰਮਪਾਲ ਕੌਰ ਸਿੱਧੂ ਨੇ ਵੀ ਭਾਜਪਾ ਦੀਆਂ ਜੰਮ ਕੇ ਤਾਰੀਫਾਂ ਕੀਤੀਆਂ, ਪਾਸਪੋਰਟ ਦਾ ਵੀ ਜ਼ਿਕਰ ਕੀਤਾ ਕਿ ਭਾਰਤ ਦਾ ਜਿਹੜਾ ਪਾਸਪੋਰਟ ਹੈ ਹੁਣ ਇਹਦੀ ਵੈਲਿਊ ਬਹੁਤ ਜ਼ਿਆਦਾ ਹੋ ਗਈ ਹੈ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਵੀ ਕਈ ਮੁਲਕਾਂ ਨੇ ਸਾਨੂੰ ਜਿਹੜਾ ਵੀਜ਼ਾ ਫ੍ਰੀ ਕਰ ਦੇਣਾ। ਔਰ ਕਹਿੰਦੇ ਮੈਨੂੰ ਤਾਂ ਇਦਾਂ ਲੱਗਦਾ ਵਾ ਵੀ ਕਿਸੇ ਮੁਲਕ ਨੇ ਸਾਨੂੰ ਨਾ ਕਰਿਆ ਹੀ ਨਹੀਂ ਕਰਨੀ, ਕਿਸੇ ਵੀ ਮੁਲਕ ਨੇ ਭਾਰਤ ਨੂੰ ਨਾ ਕਰਿਆ ਹੀ ਨਹੀਂ ਕਰਨੀ। ਜੇ ਇਦਾਂ ਹੋ ਜਵੇ ਤਾਂ ਫਿਰ ਪਰਮਪਾਲ ਕੌਰ ਸਿੱਧੂ ਹੁਣਾਂ ਨੂੰ ਕੋਈ ਪੁੱਛੇ ਵੀ ਮੁੰਡਿਆਂ ਨੇ ਡੌਂਕੀਆਂ ਲਾਣੀਆਂ ਬੰਦ ਕਰ ਦੇਣੀਆਂ, ਬੱਚਿਆਂ ਨੇ ਕੈਨੇਡਾ ਜਾਣਾ ਹੀ ਪੜ੍ਹਨ ਬੰਦ ਕਰ ਦੇਣਾ, ਵੀਜ਼ਾ ਪਾਸਪੋਰਟ ਚੁੱਕਣਾ, ਫੀਸ ਜਮ੍ਹਾਂ ਕਰਾਉਣੀ ਆ ਤੇ ਆਪਾਂ ਕੈਨੇਡਾ ਪਹੁੰਚ ਜਾਇਆ ਕਰਨਾ, ਆਪਾਂ ਇਸੇ ਤਰ੍ਹਾਂ ਅਮਰੀਕਾ ਚਲੇ ਜਾਇਆ ਕਰਨਾ, ਆਪਾਂ ਨੂੰ ਕੰਡਿਆਲੀਆਂ ਤਾਰਾਂ ਟੱਪਣ ਦੀ ਲੋੜ ਹੀ ਨਹੀਂ ਪੈਣੀ।
ਪਰ ਨਾਲ ਦੀ ਨਾਲ ਕੀ ਵੀਹ ਸੌ ਸੰਤਾਲੀ ਤੱਕ ਭਾਰਤ ਇੰਨਾ ਵਿਕਸਿਤ ਹੋ ਜਾਊਗਾ ਕਿ ਜਿਹੜੇ ਲੋਕ, ਮੈਂ ਗੱਲ ਸਿਰਫ ਪਾਸਪੋਰਟ ਵਾਲੇ ਟੌਪਿਕ ਤੇ ਕਰ ਰਿਹਾ, ਕਿ ਜਿਹੜੇ ਲੋਕ ਲੱਖਾਂ ਕਰੋੜਾਂ ਰੁਪਈਆ ਖਰਚ ਕੇ ਪਰਿਵਾਰ ਸਮੇਤ ਪ੍ਰਵਾਸ ਕਰਦੇ ਆ ਵਿਦੇਸ਼ਾਂ ਦੇ ਵਿੱਚ, ਕੀ ਉਹਨਾਂ ਵਾਸਤੇ ਇੰਨਾ ਰੋਜ਼ਗਾਰ ਮੁਹੱਈਆ ਹੋ ਜਾਊਗਾ ਇਸ ਦੇਸ਼ ਦੇ ਵਿੱਚ ਕਿ ਉਹਨਾਂ ਨੂੰ ਬਾਹਰ ਨਹੀਂ ਜਾਣਾ ਪਊਗਾ? ਕੀ ਇੰਨਾ ਕੁਝ ਇੱਥੇ ਡਿਵੈਲਪਮੈਂਟ ਹੋ ਜਾਊਗੀ ਕਿ ਲੋਕ ਜਿਹੜੇ ਬਾਹਰ ਵੱਲ ਨੂੰ ਮੂੰਹ ਕਰਦੇ ਆ, ਨੌਜਵਾਨ ਜਿਹੜੀ ਪੀੜ੍ਹੀ ਆ ਉਹ ਪੂਰੀ ਲੜੀ ਦੀ ਲੜੀ ਬਣਾ ਕੇ ਲਾਈਨਾਂ ਦੀਆਂ ਲਾਈਨਾਂ ਜਿਹੜੀਆਂ ਏਅਰਪੋਰਟ ਤੇ ਲੱਗੀਆਂ ਹੁੰਦੀਆਂ, ਕੈਨੇਡਾ ਦਾ, ਅਮਰੀਕਾ ਦਾ, ਯੂਰਪ ਦਾ ਜਹਾਜ਼ ਚੜ੍ਹਨ ਲੱਗਿਆਂ, ਕੀ ਉਹ ਰੁਕ ਜਾਣਗੇ? ਖੈਰ, ਕਿਉਂਕਿ ਹੁਣ ਇਹਨਾਂ ਨੇ ਭਾਜਪਾ ਅਫੀਸ਼ੀਅਲੀ ਜੁਆਇਨ ਕਰ ਲਈ ਹੈ, ਇਹਨਾਂ ਨੇ ਕਿਹਾ ਵੀ ਮੈਂ ਬੜੀ ਘੋਖ ਕੀਤੀ, ਮੈਂ ਪੂਰੀ ਚੰਗੀ ਤਰ੍ਹਾਂ ਤਫਤੀਸ਼ ਕੀਤੀ ਕਿ ਕਿਹੜੀ ਪਾਰਟੀ ਇਸ ਵੇਲੇ ਭਾਰਤ ਨੂੰ ਲੀਡ ਕਰ ਸਕਦੀ ਹੈ, ਕਿਹੜੀ ਪਾਰਟੀ ਹੈ ਜਿਹੜੀ ਭਾਰਤ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਤੇ ਕਹਿੰਦੇ ਮੇਰੀ ਨਜ਼ਰ ਦੇ ਵਿੱਚ ਕੇਵਲ ਭਾਜਪਾ ਇੱਕ ਅਜਿਹੀ ਪਾਰਟੀ ਸੀਗੀ ਜਿਹੜਾ ਮੈਨੂੰ ਲੱਗਦਾ ਹੈ ਕਿ ਤਰੱਕੀ ਦੇ ਰਾਹ ਤੇ ਜਾ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸਿਕੰਦਰ ਸਿੰਘ ਮਲੂਕਾ ਦੀ। ਸਿਕੰਦਰ ਸਿੰਘ ਮਲੂਕਾ ਵਾਸਤੇ ਪ੍ਰਸਥਿਤੀਆਂ ਜਿਹੜੀਆਂ ਨੇ ਉਹ ਵਿਗੜ ਵੀ ਸਕਦੀਆਂ ਨੇ, ਅਸਮੰਜਸ ਦੀ ਸਥਿਤੀ ਪੈ ਸਕਦੀ ਆ, ਉਹ ਜਿਹੜਾ ਵਾ ਉਹ ਕਹਿ ਸਕਦੇ ਆ ਵੀ ਆਪਾਂ ਪਰੇਸ਼ਾਨ ਹੈਰਾਨ ਵੀ ਹੋ ਸਕਦੇ ਆ ਵੀ ਹੁਣ ਕਰਾਂਗੇ ਤੇ ਕਰਾਂਗੇ ਕੀ। ਨੂੰਹ ਪੁੱਤ ਨੇ ਤੇ ਭਾਜਪਾ ਜੁਆਇਨ ਕਰ ਲਈ। ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਡੇ ਅਹੁਦਿਆਂ ਦੇ ਵਿੱਚ ਆ, ਡਿਸਪਲਨਰੀ ਕਮੇਟੀ ਦੇ ਇਹ ਮੈਂਬਰ ਵੀ ਹੈਗੇ ਆ। ਹੁਣ ਸਿਕੰਦਰ ਸਿੰਘ ਮਲੂਕਾ ਕੀ ਕਰਨਗੇ? ਬਾਦਲ ਪਰਿਵਾਰ ਦੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਲਗਭਗ ਵੱਧ ਗਈਆਂ ਨੇ, ਕਿਉਂਕਿ ਸਿਕੰਦਰ ਸਿੰਘ ਮਲੂਕਾ ਦੇ ਉੱਤੇ ਬਾਦਲ ਪਰਿਵਾਰ ਬਹੁਤ ਵੱਡਾ ਭਰੋਸਾ ਕਰਦਾ, ਉਹਨਾਂ ਨੂੰ ਭਰੋਸੇਯੋਗ ਸੂਤਰਾਂ ਦੇ ਵਿੱਚ ਉਹਨਾਂ ਨੂੰ ਰੱਖਦਾ ਵਾ। ਪਰ ਹੁਣ ਇਹਨਾਂ ਦਾ ਹੀ ਨੂੰਹ ਪੁੱਤ ਜਿਹੜਾ ਉਹ ਤਾਂ ਚਲਾ ਗਿਆ ਭਾਜਪਾ ਦੇ ਵਿੱਚ। ਹੁਣ ਬਠਿੰਡਾ ਤੋਂ ਅਗਰ ਇਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਜਿੱਦਾਂ ਇਹ ਆਈਏਐਸ ਆਫੀਸਰ ਨੇ, ਇਸੇ ਤਰਜ਼ ਦੇ ਉੱਤੇ ਤਰਨਜੀਤ ਸਿੰਘ ਸੰਧੂ ਜਿਹੜੇ ਆਈਐਫਐਸ ਆਫੀਸਰ ਸੀਗੇ, ਇੰਡੀਅਨ ਫੋਰਸ ਫੋਰਨ ਸਰਵਿਸਿਜ਼ ਦੇ ਆਫੀਸਰ ਸੀਗੇ, ਜਿਹੜੇ ਅੰਬੈਸਡਰ ਸੀਗੇ ਅਮਰੀਕਾ ਦੇ ਵਿੱਚ, ਉਹ ਇਸ ਵੇਲੇ ਚੋਣ ਮੈਦਾਨ 'ਚ ਅੰਮ੍ਰਿਤਸਰ ਤੋਂ ਨੇ। ਹੁਣ ਇਹ ਅਗਰ ਪਰਮਪਾਲ ਕੌਰ ਮਲੂਕਾ ਜਿਹੜੇ ਆ ਇਹ ਬਠਿੰਡਾ ਤੋਂ ਕੰਟੈਸਟ ਕਰਦੇ ਆ ਭਾਜਪਾ ਲਈ, ਤਾਂ ਫਿਰ ਕਿਤੇ ਨਾ ਕਿਤੇ ਬੀਬੀ ਹਰਸਿਮਰਤ ਬਾਦਲ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਉਹਨਾਂ ਵਾਸਤੇ ਮੁਸ਼ਕਲਾਂ ਜਿਹੜੀਆਂ ਉਹ ਵੱਧ ਜਾਣਗੀਆਂ, ਕਿਉਂਕਿ ਮਲੂਕਾ ਦਾ ਰਸੂਖ ਵੀ ਜਿਹੜਾ ਅਕਾਲੀ ਹਲਕਿਆਂ ਦੇ ਵਿੱਚ ਹੀ ਆ। ਮਲੂਕਾ ਲੰਮਾ ਸਮਾਂ ਅਕਾਲੀ ਦਲ ਬਾਦਲ ਦੇ ਨਾਲ ਹੀ ਰਹੇ ਆ। ਹੁਣ ਇਦਾਂ ਵੀ ਹੋ ਸਕਦਾ ਕਿ ਜਿੱਦਾਂ ਆਪਾਂ ਫਿਰੋਜ਼ਪੁਰ 'ਚ ਦੇਖਦੇ ਆ, ਫਿਰੋਜ਼ਪੁਰ ਦੇ ਵਿੱਚ ਗੋਲਡੀ ਕੰਬੋਜ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੇ ਫਾਦਰ ਨੂੰ ਬਸਪਾ ਨੇ, ਬਹੁਜਨ ਸਮਾਜ ਪਾਰਟੀ ਨੇ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਟਿਕਟ ਦੇ ਦਿੱਤੀ ਹੈ। ਤੇ ਹੁਣ ਇੱਕ ਪਾਸੇ ਗੋਲਡੀ ਵੀ ਇਹ ਗੱਲ ਕਹਿ ਰਿਹਾ ਕਿ ਮੇਰਾ ਮੇਰੇ ਫਾਦਰ ਦੇ ਨਾਲ ਕੋਈ ਰਿਲੇਸ਼ਨ ਨਹੀਂ। ਇਸੇ ਤਰਜ਼ ਦੇ ਉੱਤੇ ਸੁਰਿੰਦਰ ਕੰਬੋਜ ਜਿਹੜੇ ਇਸ ਵੇਲੇ ਫਿਰੋਜ਼ਪੁਰ ਤੋਂ ਬਸਪਾ ਦੇ ਉਮੀਦਵਾਰ ਆ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਨੇ ਕੀਤਾ ਕੁਝ ਨਹੀਂ, ਨਾ ਹੀ ਮੇਰੇ ਬੇਟੇ ਨੇ ਕੁਝ ਕੀਤਾ। ਕੀ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਇਹ ਸਿਕੰਦਰ ਸਿੰਘ ਮਲੂਕਾ ਵਾਸਤੇ ਵੀ ਬਣੇਗੀ? ਦਰਅਸਲ ਇਹ ਸਾਰਾ ਰਿਫਟ ਜਾਂ ਇਹ ਜਿਹੜੀ ਤਕਰਾਰ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਤੋਂ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਸੀਗੇ ਤਾਂ ਸਿਕੰਦਰ ਸਿੰਘ ਮਲੂਕਾ ਜਿਹੜੇ ਆ ਨਾ ਇਹ ਦੋ ਟਿਕਟਾਂ ਭਾਲਦੇ ਸੀਗੇ। ਇਹ ਕਹਿੰਦੇ ਸੀ ਵੀ ਇੱਕ ਤਾਂ ਤੁਸੀਂ ਮੈਨੂੰ ਰਾਮਪੁਰਾ ਫੂਲ ਦੇ ਦਿਓ, ਉੱਥੋਂ ਮੈਂ ਲੜ ਲਊਂਗਾ, ਤੇ ਮੌੜ ਸੀਟ ਮੇਰੇ ਬੇਟੇ ਗੁਰਪ੍ਰੀਤ ਸਿੰਘ ਨੂੰ ਦੇ ਦਿਓ ਜਿਨ੍ਹਾਂ ਦੀ ਪਤਨੀ ਪਰਮਪਾਲ ਕੌਰ ਸਿੱਧੂ ਆ।
ਪਰ ਪਹਿਲਾਂ ਅਕਾਲੀ ਦਲ ਨੇ ਕੀ ਕੀਤਾ ਕਿ ਜਿਹੜਾ ਮੌੜ ਹਲਕਾ ਸੀਗਾ ਉਹਦੀ ਜ਼ਿੰਮੇਵਾਰੀ ਦੇਤੀ ਸਿਕੰਦਰ ਸਿੰਘ ਮਲੂਕਾ ਹੁਣਾਂ ਨੂੰ ਕਿ ਤੁਸੀਂ ਜਾ ਕੇ ਉਸ ਹਲਕੇ ਦੇ ਵਿੱਚ ਗੇੜਾ ਕੱਢਣਾ ਸ਼ੁਰੂ ਕਰੋ, ਲੋਕਾਂ ਨੂੰ ਮਿਲਣਾ ਗਿਲਣਾ ਸ਼ੁਰੂ ਕਰੋ ਤੇ ਬਾਅਦ ਦੇ ਵਿੱਚ ਦੇਖਾਂਗੇ ਕੀ ਕਰਨਾ। ਹੁਣ ਜਦੋਂ ਤੁਸੀਂ ਕਿਸੇ ਲੀਡਰ ਨੂੰ ਇੱਕ ਹਲਕੇ ਦੇ ਵਿੱਚ ਜ਼ਿੰਮੇਵਾਰੀ ਦੇ ਦਿਓਗੇ, ਉਹਨੂੰ ਹਲਕਾ ਇੰਚਾਰਜ ਬਣਾ ਦਿਓਗੇ ਜਾਂ ਉਹਦੀ ਸਰਪ੍ਰਸਤੀ ਹੇਠ ਬਾਕੀ ਵਰਕਰਸ ਨੂੰ ਕਹੋਗੇ ਵੀ ਤੁਸੀਂ ਕੰਮ ਕਰਨਾ, ਤਾਂ ਬੰਦਾ ਸੁਭਾਵਿਕ ਤੌਰ ਤੇ ਇਹ ਮੰਨ ਲੈਂਦਾ ਕਿ ਠੀਕ ਹੈ ਵੀ ਜਦੋਂ ਇਲੈਕਸ਼ਨ ਆਉਣੀ ਆ ਟਿਕਟ ਤੇ ਆਪਾਂ ਨੂੰ ਮਿਲਣੀ ਆ। ਪਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇੱਦਾਂ ਨਹੀਂ ਹੋਇਆ, ਜਗਮੀਤ ਸਿੰਘ ਬਰਾੜ ਨੂੰ ਇਹ ਟਿਕਟ ਦੇ ਦਿੱਤੀ ਗਈ ਜਦੋਂ ਮੌੜ ਵਾਲੀ, ਤਾਂ ਫਿਰ ਉਦੋਂ ਇਹ ਰਿਫਟ, ਇਹ ਤਕਰਾਰ ਵਧਣਾ ਸ਼ੁਰੂ ਹੋਇਆ। ਵਾਧੇ ਵਾਧਿਆਂ ਸੁਖਬੀਰ ਬਾਦਲ ਹੋਣਾ ਨੇ ਕੋਸ਼ਿਸ਼ ਵੀ ਕੀਤੀ ਵੀ ਗੱਲ ਜਿਹੜੀ ਆ ਉਹ ਕਿਸੇ ਤਰੀਕੇ ਸਮੇਟੀ ਜਾਵੇ, ਇਹ ਜਿਹੜਾ ਖਲਾਰਾ ਵਾਧਾ ਜਾਂਦਾ ਇਹਨੂੰ ਕਿਸੇ ਤਰੀਕੇ ਜਿਹੜਾ ਵਾ ਇਹਨੂੰ ਗੰਢਿਆ ਤੁੱਪਿਆ ਜਾਵੇ, ਪਰ ਇਹ ਗੰਢ ਤੁੱਪ ਉਹਨਾਂ ਕੋਲੋਂ ਲੱਗੀ ਨਹੀਂ, ਇਹਨਾਂ ਕੋਲੋਂ ਗੰਢ ਤੁੱਪ ਹੋਈ ਨਹੀਂ ਤੇ ਆਖਰਕਾਰ ਪਰਮਪਾਲ ਕੌਰ ਸਿੱਧੂ ਆਪਣੀ ਜੌਬ ਤੋਂ ਅਸਤੀਫਾ ਦੇ ਕੇ, ਇਹ ਬਤੌਰ ਡਾਇਰੈਕਟਰ ਸੀਗੇ ਜਿੱਥੇ ਤੱਕ ਮੇਰੇ ਧਿਆਨ 'ਚ ਆ ਵੀ ਇੰਡਸਟਰੀਅਲ ਕਾਰਪੋਰੇਸ਼ਨ ਦੇ, ਤੇ ਇਹਨਾਂ ਨੇ ਆਪਣਾ ਅਸਤੀਫਾ ਦਿੱਤਾ। ਅਸਤੀਫਾ PUNJAB SARKAR ਮਨਜ਼ੂਰ ਨਹੀਂ ਸੀ ਕਰ ਰਹੀ। ਕੇਂਦਰੀ ਜਿਹੜਾ ਗ੍ਰਹਿ ਮੰਤਰਾਲਾ ਜਿਹੜਾ ਡਿਪਾਰਟਮੈਂਟ ਆ ਉੱਥੋਂ ਤੱਕ ਪਹੁੰਚ ਕੀਤੀ। ਖਬਰਾਂ ਇਹ ਵੀ ਨੇ ਕਿਉਂਕਿ ਸਿਕੰਦਰ ਸਿੰਘ ਮਲੂਕਾ ਲੰਮਾ ਸਮਾਂ ਜਿਹੜਾ ਪ੍ਰਕਾਸ਼ ਸਿੰਘ ਬਾਦਲ ਮਰਹੂਮ ਹੋਣਾ ਦੇ ਨਾਲ ਉਹਨਾਂ ਦਾ ਸਫ਼ਰ ਰਿਹਾ ਤੇ ਇਹਨਾਂ ਦੀ ਵੀ ਪਹੁੰਚ ਜਿਹੜੀ ਆ ਦਿੱਲੀ ਦਰਬਾਰ ਤੱਕ ਸੀਗੀ, ਵਾਇਆ ਫੋਨ ਫਾਨ ਘੁਮਾਏ ਤੇ ਆਖਰਕਾਰ ਇਹਨਾਂ ਦਾ ਅਸਤੀਫਾ ਮਨਜ਼ੂਰ ਹੁੰਦੇ ਸਾਰ ਹੀ ਪਰਮਪਾਲ ਕੌਰ ਸਿੱਧੂ ਨੇ ਜਿਹੜਾ ਭਾਜਪਾ ਜੁਆਇਨ ਕਰ ਲਈ ਤੇ ਹੁਣ ਬਠਿੰਡਾ ਸੀਟ ਜਿਹੜੀ ਲੋਕ ਸਭਾ ਸੀਟ ਆ ਉਹਦੇ ਸਮੀਕਰਨ ਜਿਹੜੇ ਆ ਉਹ ਬਦਲ ਜਾਣੇ ਆ। ਕਿਤੇ ਨਾ ਕਿਤੇ ਬੀਬੀ ਹਰਸਿਮਰਤ ਕੌਰ ਬਾਦਲ ਵਾਸਤੇ ਕਹਿ ਸਕਦੇ ਆ ਬਈ ਔਖਾ ਸਮਾਂ, ਸੰਕਟ ਦੀ ਘੜੀ ਆ ਗਈ, ਕਿਉਂਕਿ ਇਹਨਾਂ ਨੇ ਇੱਥੋਂ ਚੌਥੀ ਵਾਰ ਕੰਟੈਸਟ ਕਰਨਾ। ਹੁਣ ਇਹ ਚੌਥੀ ਵਾਰ ਜਿੱਤਦੇ ਆ, ਹਾਰਦੇ ਆ ਜਾਂ ਮਲੂਕਾ ਫੈਮਿਲੀ ਬਾਜ਼ੀ ਮਾਰਦੀ ਆ, ਇਹ ਚਾਰ ਜੂਨ ਨੂੰ ਪਤਾ ਲੱਗੇਗਾ। ਪਰ ਕਿਤੇ ਨਾ ਕਿਤੇ ਅਕਾਲੀ ਦਲ ਬਾਦਲ ਵਾਸਤੇ ਜਿਹੜੀਆਂ ਮੁਸ਼ਕਲਾਂ, ਸਮੱਸਿਆਵਾਂ ਵੱਧ ਗਈਆਂ ਨੇ।